ਜੀ ਭਾਜੀ ਤੁਹਾਡਾ?
ਇਹ ਠਹਿਰ ਜਾ ਇੱਕ ਮਿੰਟ। ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਸੋਨੂ ਭਲਾਣਾ ਜੀ।
ਸੋਨੂ ਜੀ, ਇਹ ਕਿਸ ਤਰ੍ਹਾਂ ਸਾਰਾ ਇਹ ਵਾਕਿਆ ਮਾ- ਵਾਪਰਿਆ, ਕਿਸ ਤਰ੍ਹਾਂ ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜਾ ਨੌਜਵਾਨ ਮਰਿਆ, ਕੀ ਸਾਰੀ ਗੱਲ ਸੀ?
ਗੱਲ ਸਰ ਇਹ ਸੀਗੀ ਵੀ ਮੁੰਡਾ ਹੈਗਾ ਨਸ਼ੇ ਦਾ ਆਦੀ ਸੀਗਾ ਤੇ ਨਸ਼ਾ ਕਾਫੀ ਸਮੇਂ ਤੋਂ ਕਰਦਾ ਆ ਰਿਹਾ, ਤੇ ਉਹਦੇ ਵਿੱਚ ਇਹ ਵੀ ਸੀਗਾ ਵੀ ਇਹ ਇਹ ਕਸਟਡੀ ਦੇ ਵਿੱਚ ਅੰਦਰ ਸਿਹਤ ਖਰਾਬ ਹੋਣ ਕਰਕੇ ਇਹਦੀ ਜਿਹੜੀ
ਕਦੋਂ ਸੀ ਇਹਨੂੰ?
ਇਹਨੂੰ ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ। ਤਾਂ ਕੀ ਇਹਨੇ ਚੋਰੀ ਕੀਤੀ ਸੀ ਕਿ ਐਨਡੀਪੀਐਸ ਦਾ ਕੋਈ ਮਾਮਲਾ?
ਹਾਂਜੀ। ਨਹੀਂ, ਐਨਡੀਪੀਐਸ ਦਾ ਹੈਗਾ ਜੀ। ਹਾਂਜੀ ਹਾਂਜੀ।
ਐਨਡੀਪੀਐਸ ਦਾ ਮਾਮਲਾ ਦਰਜ ਹੋਇਆ। ਅ, ਤਬੀਅਤ ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਤਬੀਅਤ ਖਰਾਬ ਹੋਣ ਦੀ?
ਨਹੀਂ, ਅਸੀਂ ਵੀਡੀਓ ਵਗੈਰਾ ਦੇਖੀ ਹੈ, ਉਹਦੇ ਵਿੱਚ ਦੇਖਿਆ ਸਿਹਤ ਖਰਾਬ ਸੀ।
ਵੀਡੀਓ ਕਿੱਥੇ ਦੀ?
ਤੇ ਥਾਣੇ ਦੇ ਅੰਦਰ।
ਥਾਣੇ ਦੇ ਅੰਦਰ ਦੀ? ਓਕੇ।
ਹਾਂਜੀ।
ਕੋਈ
ਸੀ ਸੀਸੀਟੀਵੀ
ਨਹੀਂ, ਕੋਈ ਕੁੱਟਮਾਰ ਨਹੀਂ, ਨਹੀਂ ਕੋਈ ਕੁੱਟਮਾਰ ਨਹੀਂ।
ਕੁੱਟਮਾਰ ਕੋਈ ਕੁੱਟਮਾਰ ਦਾ ਤਾਂ ਨਹੀਂ ਮਾਮਲਾ? ਸਰ ਜਿਹੜਾ
ਸਰ, ਅੱਜ ਇੱਕ ਆਪਣੇ ਕਸਟਡੀ ਕਸਟੋਡੀਅਲ ਡੈਥ ਹੋਈ ਹੈ ਸਦਰ ਥਾਣੇ ਦੇ ਵਿੱਚ, ਕੋਈ ਆਰੋਪੀ ਸੀਗਾ ਐਨਡੀਪੀਐਸ ਦਾ, ਉਹ ਕੀ ਮਾਮਲਾ ਕੀ ਹੈ?
ਇੱਕ ਅ, ਸਦਰ ਕਪੂਰਥਲਾ ਪੁਲਿਸ ਸਟੇਸ਼ਨ ਵਿੱਚ ਤੀਹ ਤਰੀਕ ਨੂੰ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਵਿਨੋਦ ਕੁਮਾਰ ਕੋਲੋਂ ਪੰਜ ਪੁਆਇੰਟ ਅੱਠ ਗ੍ਰਾਮ ਹੀਰੋਇਨ ਤੇ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸਨ। ਇਹਨੂੰ ਇਕੱਤੀ ਤਰੀਕ ਨੂੰ ਇਹਦਾ ਮੈਡੀਕਲ ਕਰਾਇਆ ਜਾਂਦਾ ਹੈ ਤੇ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ ਜਾਂਦਾ ਹੈ। ਪੇਸ਼ ਕਰਨ ਤੋਂ ਬਾਅਦ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਂਦਾ ਹੈ ਤੇ ਇਹਨੂੰ ਅੱਜ ਇੱਕ ਤਰੀਕ ਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਨਾ ਸੀ, ਪਰ ਅ, ਅੱਜ ਸਵੇਰ ਦੀ ਅਰਲੀ ਮਾਰਨਿੰਗ ਦੇ ਆਰਸ ਵਿੱਚ ਇਹਦੀ ਡੈਥ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਲੈ ਕੇ ਆਂਦਾ ਜਾਂਦਾ ਹੈ ਤੇ ਇਸ ਦੀ ਇੰਟੀਮੇਸ਼ਨ ਸੀਜੀਐਮ ਸਾਹਿਬ ਦੇ ਕੋਲ ਦਿੱਤੀ ਜਾਂਦੀ ਹੈ। ਆਫਟਰ that ਇਹਦੀ ਇੱਕ ਅ, ਜਿਹੜਾ ਕਿ ਪ੍ਰੋਸੈਸ ਹੈ, ਜਦੋਂ ਵੀ ਕੋਈ ਕਸਟੋਡੀਅਲ ਡੈਥ ਹੁੰਦੀ ਹੈ ਤਾਂ ਇਹਦਾ ਪੋਸਟਮਾਰਟਮ ਹੈ, ਇਹ ਜੁਡੀਸ਼ਰੀ ਇੱਕ ਜੱਜ ਸਾਹਿਬ ਦੇ ਅੰਡਰ ਹੀ ਹੁੰਦਾ ਹੈ। ਤਾਂ ਜੱਜ ਸਾਹਿਬ ਦੀ ਇੱਕ ਬੋਰਡ ਬਣਿਆ ਹੈ, ਜਿਹਦੇ ਵਿੱਚ ਡਾਕਟਰਸ ਦਾ ਇੱਕ ਬੋਰਡ ਹੈ ਜਿਹੜਾ ਜੱਜ ਸਾਹਿਬ ਦੀ ਨਿਗਰਾਨੀ ਹੇਠ ਇਹਦਾ ਪੋਸਟਮਾਰਟਮ ਕਰ ਰਿਹਾ ਹੈ ਤੇ ਅਗਲੀ ਇਨਕੁਆਇਰੀ ਉਹਨਾਂ ਦੇ ਵੱਲੋਂ ਹੀ ਕੀਤੀ ਜਾਵੇਗੀ।
ਜੀ ਸਾਹਿਬ, ਜਿਹੜੀ ਕਹਿੰਦੇ ਇਹ ਪੇ- ਜਿਹੜਾ ਆਰੋਪੀ ਸੀਗਾ, ਇਹ ਇਹ ਥਾਣੇ 'ਚ ਕਿਸ ਤਰ੍ਹਾਂ ਦਾ ਪਹੁੰਚਿਆ? ਇਹ ਥਾਣੇ 'ਚ ਕਿਸ ਤਰ੍ਹਾਂ ਇਹ ਪਹੁੰਚਿਆ? ਇਹ ਮਾਮਲੇ 'ਚ ਫੜਿਆ ਗਿਆ ਸੀਗਾ ਜਾਂ ਕੋਈ?
ਨਹੀਂ, ਇਹਦੇ ਕੋਲੋਂ ਜੀ ਰਿਕਵਰੀ ਹੋਈ ਹੈ, ਐਨਡੀਪੀਐਸ ਦੇ ਤੇ ਪਰਚਾ ਦਰਜ ਹੈਗਾ। ਉਹਦੇ ਤੋਂ ਬਾਅਦ ਇਹ ਸਾਡੇ ਕੋਲ ਰਿਮਾਂਡ ਤੇ ਰਿਹਾ, ਇਹਦਾ ਮੈਡੀਕਲ ਵੀ ਹੋਇਆ, ਇਹਨੂੰ ਜੱਜ ਸਾਹਿਬ ਦੇ ਅਸੀਂ ਪੇਸ਼ ਕੀਤਾ ਤੇ ਇਹਦਾ ਇੱਕ ਦਿਨ ਦਾ ਰਿਮਾਂਡ ਸੀਗਾ।
ਸਰ
ਹਾਂਜੀ।
ਸਰ, ਤਬੀਅਤ ਖਰਾਬ ਸੀ ਇਹਦੀ ਕਿ ਵੈਸੇ ਹੀ ਠੀਕ ਸੀਗਾ ਜਦੋਂ ਲੈ ਕੇ ਆਏ ਇਹਨੂੰ?
ਨਹੀਂ, ਜਦੋਂ ਕੱਲ੍ਹ ਇਹਦਾ ਮੈਡੀਕਲ ਹੋਇਆ, ਮੈਡੀਕਲ 'ਚ ਤਾਂ ਕੋਈ ਇੰਜਰੀ ਜਾਂ ਉੱਦਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਬਾਕੀ ਹੁਣ ਪੋਸਟਮਾਰਟਮ ਚੱਲ ਰਿਹਾ ਤੇ ਇਹ ਜੱਜ ਸਾਹਿਬ ਹੀ ਜਾਂ ਡਾਕਟਰ ਹੀ ਆਪਾਂ ਨੂੰ ਕਲੀਅਰ ਕਰ ਪਾਉਣਗੇ।
ਠੀਕ ਹੈ।
ਉਹਦੀ।
प्रॉपर्टी बेचने और खरीदने के लिए संपर्क करें फेयर डील प्रॉपर्टीज।